ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਪਹੁੰਚਣ ਵਾਲੇ ਸੀ ਸ਼ਾਮਲਾ ਜੀ ਤੇ ਗਾਹਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵਿਊ।
ਕਰੋ ਵਿਊ ਚੈੱਕ ਮਿੱਤਰੋ। ਆ ਮਿੱਤਰੋ ਏਰੀਆ ਸ਼ਾਮਲਾ ਜੀ ਦਾ। ਸ਼ਾਮਲਾ ਜੀ ਰਹਿ ਗਿਆ ਇੱਥੋਂ 20 ਕਿਲੋਮੀਟਰ ਲਾ ਲਓ, ਗੁਜਰਾਤ ਤੇ ਰਾਜਸਥਾਨ ਦੀ ਹੱਦ 'ਚ ਆ। ਤੇ ਬਾਕੀ ਮੌਸਮ ਚ
ਆਪਾਂ ਖੜੇ ਤੇ ਮਿੱਤਰੋ ਆਪਣੀ ਗੱਡੀ ਨੂੰ ਦਮ ਦਵਾਉਣ ਵਾਸਤੇ। ਧੁੱਪ ਬੜੀ ਲੱਗੀ ਆ, ਟਾਇਰ ਵੀ ਗਰਮ ਤੇ। ਤੇ ਆਪਾਂ ਖੜ ਗਏ ਸੀ ਸ਼ਾਮਲਾ ਜੀ ਤੋਂ ਸਾਰੀ 10 ਕਿਲੋਮੀਟਰ ਪਹਿਲਾਂ। ਹਾਈਵੇ ਰੋਡ ਆ, ਕੋਈ ਗੱਡੀ ਨਹੀਂ ਚੱਲ ਰਹੀ, ਧੁੱਪ ਬੜੀ ਲੱਗੀ ਆ। 12 ਵਜੇ ਦਾ ਟਾਈਮ ਆ ਤੇ ਆਪਾਂ ਨੇ ਵੀ ਦੇਖਣੇ ਟਾਇਰ ਟੂਰ। ਤੇ ਹੁਣ ਦੇਖਦੇ ਆ ਸ਼ਾਮਲਾ ਜੀ ਬਾਰਡਰ ਪਾਰ ਕਰਕੇ ਖੜਾਂਗੇ, ਨਾਲੇ ਨਹਾਵਾਂਗੇ ਉੱਥੇ ਵੀ। ਤੇ ਬਾਕੀ ਦਿਖਾਉਂਦੇ ਆ ਮਿੱਤਰੋ ਤੁਹਾਨੂੰ ਉੱਥੇ ਰਾਜਸਥਾਨ ਦੀ ਅਪਡੇਟ ਦਿੰਦੇ ਆ ਕਿੱਦਾਂ ਦਾ ਉੱਥੇ ਮੌਸਮ ਆ।
ਘਾਟੀ ਦਾ ਵਿਊ ਚੈੱਕ ਕਰੋ ਮਿੱਤਰੋ, ਪਹਾੜ, ਕਿੰਨਾ ਵਧੀਆ ਮੌਸਮ ਬਣਿਆ, ਹਰਿਆਲੀ ਓ ਹਰਿਆਲੀ। ਆਪਾਂ ਚੜ੍ਹ ਰਹੇ ਸੀ ਮਿੱਤਰੋ ਘਾਟ, ਸ਼ਾਮਲਾ ਬਾਰਡਰ ਪਾਰ ਕਰਕੇ ਰਾਜਸਥਾਨ ਦੇ ਵਿੱਚ ਐਂਟਰ ਹੋ ਗਏ ਆ। ਘਾਟੀਆਂ ਆ ਗਈਆਂ ਉਦੈਪੁਰ ਤੋਂ ਪਹਿਲਾਂ ਤੇ ਟੈਂਪਰੇਚਰ ਵਗੈਰਾ ਸਹੀ ਆ ਤੇ ਘਾਟ ਪੈ ਰਿਹਾ। 2 ਨੰਬਰ ਆਪਾਂ ਗੇਅਰ ਲਾਤਾ। ਚੜ੍ਹਦੀ 3 ਚ ਵੀ ਮੈਂ ਕਿਹਾ ਵੀ ਕਾਹਨੂੰ, ਧੁੱਪ ਪੈ ਰਹੀ ਆ ਬਾਹਲੀ, ਕੀ ਫਾਇਦਾ, ਵੀ 2 ਨੰਬਰ ਦੇ ਵਿੱਚ ਹੀ ਫਾਇਦਾ। ਬਾਅਦ ਚ ਉਂਝੋਂ ਖੜਾ ਕੇ ਹਵਾ ਲਵਾਈ ਫਿਰੀ ਜਾਓ, ਕੋਈ ਫਾਇਦਾ ਨਹੀਂ। ਇਸੇ ਕਰਕੇ ਆਪਾਂ ਨੇ ਸੋਚਿਆ ਵੀ 2 ਨੰਬਰ ਗੇਅਰ ਲਾਈਏ। ਚੜ੍ਹਦੀ 3 ਨੰਬਰ 'ਚ ਵੀ ਆਪਣੀ ਗੱਡੀ ਸੌਖੀ, ਪਰ ਆਪਾਂ 2 ਨੰਬਰ ਲਾ ਕੇ ਜਮੀ ਸਲੋ ਕਰ ਲਈ ਵੀ ਆਪਣੀ ਚਾਲ ਆਪਣੀ ਹੌਲੀ ਹੌਲੀ ਚੜ੍ਹ ਜੂਗੀ। ਤੇ ਬਾਕੀ ਮਿੱਤਰੋ ਮਿਲਦੇ ਆ ਅੱਗੇ, ਦਿੰਦੇ ਆ ਅਪਡੇਟ ਅੱਗੇ ਦੀ।
ਫਾਈਨਲੀ ਦੋਸਤੋ, ਆਪਾਂ ਰਾਜਸਥਾਨ ਦੇ ਵਿੱਚ ਹੋ ਗਏ ਸੀ ਐਂਟਰ ਤੇ ਸ਼ਾਮ ਦਾ ਟਾਈਮ ਸੀ, ਅਗਰਬੱਤੀ ਵਗੈਰਾ ਕਰਤੀ ਗੱਡੀ ਦੇ ਵਿੱਚ ਤੇ ਆਪਾਂ ਵੀ ਨਹਾ ਧੋ ਲਏ ਸੀ, ਕੱਪੜੇ ਕੁੱਪੜੇ ਚੇਂਜ ਕਰ ਲਏ ਤੇ ਹੁਣ ਚੱਲਣ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਤੁਰਦੇ ਆਂ। ਤੇ ਤੁਹਾਨੂੰ ਕੇਰਾਂ ਬਾਹਰ ਦਾ ਵਿਊ ਦਿਖਾ ਦਈਏ ਮਿੱਤਰੋ। ਪਹਾੜੀ ਇਲਾਕਾ ਦੇਖੋ, ਮੌਸਮ, ਬਾਕੀ ਬੱਦਲਵਾਈ ਵੀ ਹੋਈ ਪਈ ਆ। ਬਾਕੀ ਆਪਣੀ ਮੋਟਰ ਆ, ਠੀਕ ਆ ਨਾ, ਢਾਬੇ ਤੇ ਖੜੇ ਸੀ। ਬਾਕੀ ਜਿੱਦਾਂ ਲੱਗੀ ਤੁਹਾਨੂੰ ਇਹ ਆਪਣੀ ਵੀਡੀਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਮਿੱਤਰੋ। ਦੱਸਿਆ ਕਰੋ ਵੀ ਕਿਵੇਂ ਲੱਗਦੀ ਆ, ਮਾੜਾ ਮੋਟਾ ਹੌਸਲਾ ਅਫਜ਼ਾਈ ਕਰਿਆ ਕਰੋ ਸਾਡਾ ਵੀ। ਹੋਰ ਨਹੀਂ ਤਾਂ ਮਾੜਾ ਮੋਟਾ ਸਾਨੂੰ ਦੱਸ ਦਿਆ ਕਰੋ ਵੀ ਕੀ ਨੁਕਸ ਆ ਤੁਹਾਡੀ ਵੀਡੀਓ ਦੇ ਵਿੱਚ, ਕਿੱਦਾਂ ਦੀ ਹੋਣੀ ਚਾਹੀਦੀ ਆ, ਆਪਾਂ ਉੱਦਾਂ ਦਾ ਸੁਧਾਰ ਲਿਆਵਾਂਗੇ ਵੀਡੀਓ ਦੇ ਵਿੱਚ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।